ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਪਿੰਡ ਬੱਚੀ ਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਨਗ ਦਿਖਾਵਾਂਗੇ, ਕੁਝ ਗੱਭਣਾਂ ਤਿਆਰ ਹੈ ਤੇ ਕੁਝ ਸੱਜਰ ਸੂਈਆਂ ਝੋਟੀਆਂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਬਲਜੀਤ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਮੈਂ ਨਾ ਕਿਰਪਾ ਮਹਾਰਾਜ ਦੀ।
ਕਿਰਪਾ ਹੀ ਚਾਹੀਦੀ ਆ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਬਲਜੀਤ ਸਿੰਘ, ਪਿੰਡ ਬੱਚੀ ਵਿੰਡ, ਅੱਤੀ ਕੱਕੇ ਵਾਲਾ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ ਜੀ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ ਬਾਈ।
ਫੋਨ ਨੰਬਰ ਸਤਾਨਵੇਂ ਅੱਠ ਸੌ ਦਸ ਜ਼ੀਰੋ ਬਾਰਾਂ ਪੰਦਰਾਂ।
ਠੀਕ ਹੈ ਜੀ।
ਹਾਂਜੀ,
ਤੇ ਇਧਰੋਂ ਕਰੀਏ ਸ਼ੁਰੂਆਤ ਕਿ ਉਧਰੋਂ?
ਇਹ ਲਓ ਜਿੱਧਰ ਮਰਜ਼ੀ ਕਰ ਲਓ। ਆਹ ਸੂਈ ਆ ਮੈਂ, ਆਹ ਦੋ ਗੱਭਣਾਂ ਜੀ।
ਠੀਕ ਹੈ, ਲਓ ਜੀ ਬਾਈ। ਠੀਕ ਹੈ ਜੀ। ਲਓ ਜੀ, ਪਹਿਲੇ ਨੰਬਰ ਤੇ ਬਿਲਕੁਲ ਤਾਜੀ ਸੂਈ ਝੋਟੀ। ਬਾਈ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜੋ, ਮੂੰਹੋਂ ਛਿੱਗੀ ਆ ਝੋਟੀ, ਸੂਆ ਦੂਜਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਦੁੱਧ ਜਿਹੜਾ ਸੂਈ ਨੂੰ ਅੱਜ ਜਿਹੜੀ ਆ ਬਾਰਾਂ ਤੇਰਾਂ ਦਿਨ ਹੋ ਗਏ ਜੋ, ਮਗਰ ਕੱਟੀ ਹੈ।
ਠੀਕ ਹੈ, ਠੀਕ ਹੈ। ਠੀਕ ਹੈ, ਲਓ ਜੀ, ਫੀਮੇਲ ਕਾਫ ਜੇ ਪਿੱਛੇ।
ਦੁੱਧ ਇਸ ਟਾਈਮ ਜਿਹੜਾ ਲੀਟਰ ਆ ਸੋਲਾਂ ਕਿਲੋ ਹੋਊਗਾ ਇਸ ਵੇਲੇ, ਸੋਲਾਂ ਲੀਟਰ ਜਿਹੜਾ ਤਿਆਰ ਠੰਡਾ ਕਰਕੇ ਦੋ ਟਾਈਮ ਬਣਾ ਕੇ ਛੇ ਤੋਂ ਛੇ।
ਅੱਛਾ ਜੀ, ਸੋਲਾਂ ਲੀਟਰ। ਠੀਕ ਹੈ, ਠੀਕ ਹੈ। ਲਓ ਜੀ ਜਿਹੜਾ, ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਰੈਡੀ ਆ ਦੁੱਧ ਦੇ। ਕੱਦ ਕਾਠ ਝੋਟੀ ਦਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ ਤੇ ਨਾੜਾਂ ਨੂੜਾਂ ਵੀ ਚੰਮ ਤੇ ਬਹੁਤ ਹੀ ਜ਼ਿਆਦਾ ਆ ਗਿਆ। ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਤੇ ਬਾਈ, ਕਿੰਨਾ ਕੱਢ ਦੂਗੀ ਦੁੱਧ?
ਦੁੱਧ ਭਾਜੀ ਜਿਹੜੀ ਮੈਂ ਦੀ ਆਸ ਹੈ ਅਠਾਰਾਂ ਉੱਨੀ ਕਿਲੋ, ਮੈਨੂੰ ਹੱਥ ਮਾਰੂ ਦੋ ਕਿਲੋ ਮੈਂ ਹੋਰ ਦੁੱਧੋਂ ਵਧੂਗੀ।
ਅੱਛਾ ਜੀ।
ਹਜੇ ਮੈਂ ਕੋਈ ਮੈਲੇ ਚ ਨਹੀਂ ਆਈ।
ਠੀਕ ਹੈ, ਠੀਕ ਹੈ। ਲਓ ਜੀ, ਮੈਲਾ ਅਜੇ ਕੋਈ ਨਹੀਂ ਜ਼ਿਆਦਾ ਚਾਲੂ ਹੋਇਆ ਬਾਈ।
ਹਾਂਜੀ,
ਤੇ ਬਾਕੀ ਭੰਡਾਂ ਪਾਈਆਂ ਕਰਮ ਵਾਲੀ ਨੇ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਤੇ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਤੇ ਲੰਥ ਲੁੰਥ ਥੱਲੋਂ ਵੀ ਬੜਾ ਜ਼ਿਆਦਾ ਚੰਗੀ ਆ।
ਫਿਰ ਇਦਾਂ ਹੀ ਭਾਜੀ ਮੂੰਹ ਫੜ ਲਓ, ਕੋਈ ਚੱਕਰ ਨਹੀਂ, ਕੋਈ ਮੈਂ ਨੂੰ ਨਿੰਦ ਵਿਚਾਰ ਨਹੀਂ, ਠੰਡੀ ਧੀਰੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਵੀ ਬਹੁਤ ਹੀ ਜ਼ਿਆਦਾ ਤੇ ਪਿੰਡੇ ਤੇ ਵੀ ਨਾੜਾਂ ਨੂੜਾਂ ਕਾਫੀ ਆ ਗਈਆਂ। ਸੂਲ ਤੱਕ ਹੀ ਜਿਹੜਾ ਚੱਡਾ ਲਾਇਆ ਪਿਆ ਵਾ ਕਰਮ ਵਾਲੀ ਨੇ। ਬਾਕੀ ਲਾਗੇ ਤੋਂ ਵੀ ਪੱਥਣਾ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਐਨ ਗਿੱਟ ਗਿੱਟ ਤੇ ਥਣ ਲੱਗਾ ਵਾ। ਲਓ ਜੀ, ਤੇ ਅਠਾਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗਾ। ਇਧਰਲੀ ਸਾਈਡ ਤੋਂ ਵੀ ਜ਼ਰੂਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ ਦੀ ਵੀ ਬਹੁਤ ਹੀ ਚੰਗੀ ਲੱਗੀ ਆ। ਠੀਕ ਜੀ, ਠੀਕ
ਫਿਰ ਚਮੜੀ ਇਹਦੀ ਸ਼ਾਹੀ ਕਾਗਜ਼ ਵਰਗੀ, ਇਹ ਨਹੀਂ ਕੋਈ ਜਿੱਥੋਂ ਮਰਜ਼ੀ ਮੁੱਠ ਭਰ ਲਓ, ਐ ਪਤਲੀ ਚਮੜੀ ਦੀ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ ਗਈ ਯਾਰ, ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਦੁੱਧ ਚੰਗਾ ਭਰੀ ਜਾਣਾ ਵਾ।
ਹਾਂ,
ਇਹਦਾ ਮੁੱਲ ਬਾਈ?
ਇਹਦਾ ਮੁੱਲ ਭਾਈ ਜੀ ਫੋਨ ਤੇ ਕਰਾਂਗੇ।
ਅੱਛਾ ਜੀ।
ਹਾਂਜੀ,
ਲਓ ਜੀ, ਪਹਿਲੇ ਨੰਬਰ ਤੇ ਜਿਹੜੀ ਝੋਟੀ ਦਿਖਾਈ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਦੂਜੇ ਨੰਬਰ ਤੇ ਆ ਗਈ ਮੀਣੀ।
ਦੂਜਾ ਸੂਆ ਭਾਈ ਇਹ ਵੀ ਸੂਈ ਹੈ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਣਾ ਜੇ।
ਬਾਕੀ ਭਾਰ ਭੂਰ ਪਾਉਣ ਦੀ ਸਾਡੀ ਗਰੰਟੀ ਹੋਊਗੀ, ਪਿੱਛੇ ਪਿੱਛੇ ਦੀ ਐ ਗਰੰਟੀ ਹੋਊਗੀ, ਭਾਰ ਨਾ ਪਾਉਂਦੀ ਹੋਵੇ ਮੈਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਵਜਨ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ।
ਪਹਿਲੇ ਸੂਏ ਮੈंने ਤੇਰਾਂ ਕਿਲੋ ਦੁੱਧ ਭਰਿਆ ਇਹਨੇ ਝੋਟੀ ਨੇ।
ਅੱਛਾ ਜੀ।
ਹਾਂਜੀ,
ਠੀਕ ਹੈ। ਲਓ ਜੀ, ਤੇਰਾਂ ਲੀਟਰ ਜਿਹੜਾ ਦੁੱਧ ਪਹਿਲੇ ਹੀ ਸੂਏ ਭਰਿਆ ਵਾ। ਤੇ ਸਿੰਗ ਹਿਲਦੇ ਬਾਈ?
ਨਹੀਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਮੀਣੀ ਝੋਟੀ। ਤੇ ਕਿੰਨਾ ਕੁ ਟਾਈਮ ਲੱਗ ਜੂਗਾ ਜੀ ਬਾਈ?
ਇਹਦੇ ਭਾਈ ਦਿਨ ਪੂਰੇ ਹੀ ਆ ਹੁਣ, ਚਾਰ ਪੰਜ ਦਾ ਇਹ ਦਿਨ ਪੂਰੇ ਹੀ ਆ, ਉੱਤੇ ਢਈ ਖੜਨ ਬਸ ਇਹ।
ਠੀਕ ਹੈ, ਠੀਕ ਹੈ। ਲਓ ਜੀ, ਲਿਖਤੀ ਰੂਪ ਵਾਲੇ ਜਿਹੜੇ ਦਿਨ ਪੂਰੇ ਹੋ ਗਏ ਆ ਤੇ ਉੱਪਰ ਦਿਨ ਬਾਈ ਕਹਿੰਦਾ ਕਿ ਖੜਨ ਦੀ ਇੱਕ ਦੋ ਦਿਨ ਲੈ ਜੇ, ਚਾਰ ਲੈ ਜੇ।
ਹਾਂਜੀ, ਦਸ ਦੀ ਇਹ ਦਿਨ ਪੂਰੇ ਹੋਏ।
ਬਾਕੀ ਥਣਾਂ ਦਾ ਸਾਈਜ਼ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ ਵੀ।
ਥਾਣ ਬਹਾਨੇ ਦੀ ਦੀ ਗਰੰਟੀ ਹੋਊਗੀ।
ਤੇ ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਇਹਦਾ ਬਾਈ ਮੁੱਲ ਵੇਖੋ, ਜਿੱਦਾਂ ਇਹ ਝੋਟੀ ਭਲਾ ਡੇਢ ਵੀ ਕਰੀ ਜਾਈਏ, ਇੱਕ ਵੀਹ ਦੀ ਦੇ ਦਾਂਗੇ।
ਹਾਂਜੀ, ਇੱਕ ਵੀਹ ਦੀ।
ਹਾਂਜੀ,
ਇਹ ਹਾਂ ਨਾ ਦੱਸੀਏ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਹਾਂ ਨਾ, ਇੱਕ ਪੰਜ ਦੀ ਦੇ ਦਾਂਗੇ। ਚਲੋ
ਠੀਕ ਹੈ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਤੇ ਤੇਰਾਂ ਲੀਟਰ ਜਿਹੜਾ ਦੁੱਧ ਇਹਨੇ ਪਹਿਲੇ।
ਦੋ ਤਾਂ ਯਾਰ ਕੀ ਪੰਦਰਾਂ ਸੋਲਾਂ ਕਿਲੋ ਝੋਟੀ ਨਾ ਭਰੇ ਤਾਂ ਆਖਿਓ ਲੱਦ ਕੇ ਇੱਥੇ ਲੈ ਆਵੇ, ਭਾਰ ਪਾਉਂਦੀ ਹੋਵੇ, ਪਿੱਛਾ ਮਾਰਦੀ ਭਾਰ ਇਹਨਾਂ ਮੁੰਗਰੀ ਹੁੰਦੀ ਹੋਵੇ, ਝੋਟੀ ਇੱਥੇ ਲੱਦ ਕੇ ਕਿਰਾਏ ਦੇ ਨਾਲ ਹੀ ਪੈਸੇ ਜਿਹੜੇ ਦਿੱਤੇ ਜਾਣਗੇ, ਪੰਜ ਹਜ਼ਾਰ ਰੁਪਇਆ ਵੱਧ ਦਿੱਤੇ ਜਾਏ ਜੇ ਮਾੜਾ ਜਿਹਾ ਮੁੰਗਰ ਝੋਟੀ ਪਾ ਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ, ਫਿਰ ਵੀਡੀਓ ਬਣੀ ਜੇ, ਮੈਂ ਵੀਡੀਓ ਵਿੱਚ ਰਿਕਾਰਡ ਹੁੰਦੀ ਜੇ।
ਹਾਂਜੀ, ਮੈਂ ਨਾ ਪੱਕਾ ਮੈਂ ਨਾ ਲਿਖ ਕੇ ਵੀਡੀਓ, ਇਹ ਕਿਤੇ ਜਾਣੀ ਥੋੜੀ ਵੀਡੀਓ।
ਬਿਲਕੁਲ ਬਿਲਕੁਲ ਸਹੀ ਗੱਲ। ਲਓ ਜੀ, ਫੁੱਲ ਗਰੰਟੀ ਆ ਬਾਈ ਵੱਲੋਂ ਵੀ ਮਾਸਾ ਜਿੰਨਾ ਵੀ ਮੁੰਗਲ ਕੇ ਦਿਖਾਵੇ ਦਿੱਤਾ ਵੀ ਕਿਰਾਏ ਸਮੇਤ।
ਹਾਂ, ਬੱਚਾ ਮਰ ਜੇ ਥਾਪੀ ਦਾ ਝੋਟੀ ਮਿਲਦੀ ਹੈ।
ਅੱਛਾ ਅੱਛਾ ਜੀ,
ਥਾ ਬੱਚਾ ਮਰ ਜੇ ਥਾਪੀ ਦਾ ਝੋਟੀ ਜਿੱਦਾਂ ਮਰਜ਼ੀ ਚਲੋ, ਕੋਈ ਪਰਵਾਹ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ, ਸੀਲ ਸਲੱਗ ਗਾਂ ਵਾਲਾ ਹੀ ਸੁਭਾਅ ਆ ਇਹਦਾ ਵੀ ਤੇ ਹੈ ਜੈਡ ਬਲੈਕ।
ਥਾਣ ਦੀ ਵੀ ਗਰੰਟੀ ਹੋ ਜਾਏ, ਕੋਈ ਗੱਭਣ ਵੀਰ ਲੈ ਜੂਗਾ ਨਾ, ਸਾਈ ਪਾ ਜਾ ਭਲਾ ਸੂਈ ਲੈ ਜੇ, ਸਾਈ ਪਾ ਜਾ ਭਲਾ ਮੈਂ ਸੂਈ ਝੋਟੀ ਦੇ ਦੂੰ ਉਹਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਇਹ ਬਾਈ ਦੱਸਿਓ ਝੋਟੀ ਕਿਵੇਂ ਆ?
ਇਹ ਐਰ ਕੀ ਦੂਜੇ ਸੂਏ ਸੂਣੀ ਜੋ, ਸਿੰਘ ਥੋੜਾ ਜਿਹਾ ਝੋਟੀ ਖੁੱਲਾ ਲੈ ਗਈ ਆ, ਬਾਕੀ ਥਾਣ ਚਵਾ ਦੀ ਬਹੁਤ ਚੰਗੀ।
ਅੱਛਾ ਜੀ, ਠੀਕ ਆ,
ਇਹ ਝੋਟੀ ਜਿਹੜੀ ਅੱਜ ਰਾਤ ਨੂੰ ਸੂਪੇ, ਇਹਦੇ ਦਿਨ ਪੂਰੇ ਹੋਏ।
ਠੀਕ ਆ, ਠੀਕ ਆ। ਲਓ ਜੀ, ਇਹ ਵੀ ਦਿਨ ਜਿਹੜੇ ਪੂਰੇ ਆ।
ਹਾਂ, ਇਹ ਜਿਹੜੀ ਝੋਟੀ ਸੂਣ ਹੀ ਡਈ ਆ।
ਬਾਕੀ ਕਰਮ ਵਾਲੀ ਨੇ ਸੂਲ ਤੱਕ ਹੀ ਚੱਡਾ ਲਾਇਆ ਪਿਆ ਵਾ। ਤੇ ਇਹ ਬਾਈ ਕਿੰਨੇ ਕੁ ਦੁੱਧ ਵਾਲੀ ਆ?
ਇਹ ਝੋਟੀ ਪੰਦਰਾਂ ਸੋਲਾਂ ਕਿਲੋ ਦੁੱਧ ਭਰੂਗੀ ਆਰਾਮ ਨਾਲ।
ਠੀਕ ਹੈ, ਠੀਕ ਹੈ। ਲਓ ਜੀ, ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਚੰਗੇ ਆ ਗਏ ਆ।
ਐ ਮੁੱਠੀਦਾਰ ਥਣ ਆ, ਕਿਤੇ ਥਾਣ ਕਿਤੇ।
ਠੀਕ ਹੈ, ਠੀਕ ਹੈ। ਤੇ ਕੱਦ ਵਜਨ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਬਾਈ ਦੇ ਕੋਲ ਝੋਟੀਆਂ ਸਾਰੀਆਂ ਚੰਗੀਆਂ ਵਾ। ਤੇ ਲਾਗੇ ਤੋਂ ਇਹਦਾ ਵੀ ਆਪਾਂ ਥਣਾਂ ਦਾ ਸਾਈਜ਼ ਗਿਆ ਚੈੱਕ ਕਰਾਉਂਦੇ, ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਗਿੱਠ ਗਿੱਠ ਤੇ ਇਹਦਾ ਵੀ ਥਣ ਲੱਗਾ ਵਾ। ਬਾਕੀ ਬਿਲਕੁਲ ਤਿਆਰ ਆ ਅੱਜ ਸੂਬੇ ਭਲਕੇ ਸੂਬੇ। ਤੇ ਕਰੋ ਜੀ ਚੈੱਕ ਥਣਾਂ ਦਾ ਸਾਈਜ਼ ਗੈਪ। ਇਹਦਾ ਮੁੱਲ ਬਾਈ ਫਿਰ
ਇਹਦਾ ਮੁੱਲ ਤਾਂ ਬਾਈ ਜੀ ਇੱਕ ਦਸ ਕਰਦੇ ਆ।
ਇੱਕ ਦਸ।
ਹਾਂਜੀ, ਬਾਕੀ ਪਹਿਲੀ ਆਪਣੀ ਵੀਡੀਓ ਆ, ਵੱਧ ਤੋਂ ਵੱਧ ਆਪਣਾ ਕੁਛ ਨਹੀਂ ਆਇਆ, ਜਿਹੜੀ ਰਕਮ ਹੀ ਖਰੀ ਕਰਕੇ ਉਦਾਂ ਹੀ ਕੰਮ ਚਾਲੂ ਕਰਨਾ ਹੈ ਵੀਡੀਓ ਦਾ।
ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਫਿਰ ਹਾਂ ਨਾ ਇਹ ਵੀ ਦੱਸ ਦਈਏ
ਹਾਂ ਨਾ ਨੱਬੇ ਦੀ ਝੋਟੀ ਦੇ ਦਾਂਗੇ।
ਨੱਬੇ ਦੀ, ਦੋ ਹੋਰ ਛੱਡ ਦਈਏ।
ਹਾਂਜੀ, ਚਲੋ ਦੋ ਹੋਰ ਛੋਟ ਕਰ ਦਾਂਗੇ।
ਲਓ ਜੀ, ਅਠਾਸੀ ਹਜ਼ਾਰ ਦੀ। ਇਹ ਬਾਈ ਕਿੰਨੇ ਦੁੱਧ ਵਾਲੀ ਆ?
ਦੁੱਧ ਪੰਦਰਾਂ ਕਿਲੋ ਝੋਟੀ ਜਿਹੜੀ ਆਰਾਮ ਨਾਲ ਭਰੂਗੀ ਪੰਦਰਾਂ।
ਠੀਕ ਹੈ। ਲਓ ਜੀ, ਪੰਦਰਾਂ ਲੀਟਰ ਵਾਲੀ ਝੋਟੀ ਅਠਾਸੀ ਹਜ਼ਾਰ ਦੀ।
ਫੇਰ ਤਿੱਪਣ ਦੀ ਇਹਦੀ ਸ਼ਾਹ ਜੀ ਕੋਈ ਗਾਈ ਵਰਗੀ, ਇਹ ਠੰਡੀ ਧੀਰ ਕੋਈ ਨਹੀਂ ਇਹਨੂੰ ਵੀ ਜ਼ਿਆਦਾ ਮੰਗਾ ਪੁਣਾ ਜਾਂ ਇਦਾਂ ਵੇਖ ਕੇ ਮੈਂ ਜਿਹੜੀ ਤਿੱਪ ਗੱਬਣਾ ਮੈਂ ਜਿਹੜੀ ਥੱਲੇ ਨਹੀਂ ਮੈਂ ਐ ਸੀਲ ਸਪੱਟੀ ਆ ਇਦਾਂ ਹੀ ਤਿੱਪੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਨਹੀਂ ਤਾਂ ਗੱਭਣ ਪਸ਼ੂ ਥੱਲੇ ਨਹੀਂ ਜੇ ਬਹਿਣ ਦਿੰਦਾ। ਤੇ ਹਵਾਨਾ ਇਹਨੇ ਵੀ ਸੂਲ ਤੱਕ ਹੀ ਲਾਇਆ ਪਿਆ ਵਾ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ। ਤੇ ਆ ਜਾਓ ਬਾਈ ਉਧਰ, ਹੁਣ ਤੁਹਾਨੂੰ ਆਪਾਂ ਵਹਿੜਾਂ ਦਿਖਾਉਂਦੇ ਆ।
ਆ ਜਾ ਪੈਂਦਾ।
ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਤੇ ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵੀਰ ਜੀ ਹੁਣ।
ਅੱਛਾ ਜੀ, ਲਓ ਜੀ, ਦੂਜਾ ਸੂਆ ਸੂਈ ਜੇ, ਵਹਿੜ ਬਿਲਕੁਲ ਤਾਜ਼ੀ ਆ।
ਹਾਂਜੀ,
ਤੇ ਕਿੰਨਾ ਚਿਰ ਦੁੱਧ?
ਇਹਨੂੰ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਦੁੱਧ ਕਿੰਨਾ ਜਮਾ ਇਹਦੇ ਕੋਲ?
ਦੁੱਧ ਦੇ ਥੱਲੇ ਤੇਰਾਂ ਕਿਲੋ ਲੀਟਰ ਵਾਲਾ ਜੀ।
ਠੀਕ ਹੈ। ਲਓ ਜੀ, ਤੇਰਾਂ ਲੀਟਰ ਜਿਹੜਾ ਦੁੱਧ ਤਿਆਰ ਹੈ, ਹੈ ਵੀ ਕ੍ਰੋਸ ਦੇ ਵਿੱਚ ਆ। ਤੇ ਬਾਕੀ ਹੁਣ ਖੋਲ ਕੇ ਵਿਖਾਉਂਦੇ ਆਪਾਂ ਤੁਹਾਨੂੰ।
ਉਹ ਜੀ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਕਾਠ ਚੰਗਾ ਆ ਗਿਆ ਵੈੜ ਦਾ। ਬਈ ਕਿੰਨਾ ਕੱਢੀ ਜਾਊਗੀ ਦੁੱਧ ਇਹ?
ਦੁੱਧ ਬਾਈ ਜੀ ਪੰਦਰਾਂ ਸੋਲਾਂ ਕਿਲੋ ਭਰੀ, ਕੱਲ ਹੀ ਆਪਣੇ ਤੋਂ ਆਈ ਆ।
ਅੱਛਾ ਜੀ, ਠੀਕ ਆ ਠੀਕ ਆ।
ਪੰਡਾ ਮੁੰਡਾ ਬਹੁਤ ਵੈੜ ਚੁੱਕਦੀ ਆ।
ਲਓ ਜੀ, ਪੰਦਰਾਂ ਲੀਟਰ ਜਿਹੜਾ ਦੁੱਧ ਭਰ ਦੂਗੀ।
ਬੂਥੀ ਵੇਖੋ ਇਹਨੂੰ, ਜਰਸੀ ਲੱਗੀ,
ਬਾਕੀ ਪਿਓਰ ਤੁਸੀਂ ਚੈੱਕ ਕਰ ਸਕਦੇ ਬੋਦੀ ਵਾਲੀ ਆ। ਠੀਕ ਹੈ ਬਾਈ ਜੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ।
ਚੋਣ ਚਾਣ ਬਹੁਤ ਚੰਗੀ ਆ।
ਠੀਕ ਹੈ ਠੀਕ ਹੈ ਜੀ। ਤੇ ਜਵਾਕ ਇਹਦੇ ਪਿੱਛੇ ਭਾਜੀ?
ਬਾਈ ਇਹਦੇ ਮਗਰ ਬੱਚਾ ਜੀ।
ਲਓ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ। ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਇਹਦਾ ਮੁੱਲ ਸ਼ਾਹ ਜੀ ਪੈਂਤੀ ਹਜ਼ਾਰ ਰੁਪਇਆ।
ਅੱਛਾ ਜੀ, ਜਾਇਜ਼ ਕਰੀਏ।
ਹਾਂਜੀ, ਜੈ ਸ਼ਾਹ ਤੀਹ ਹਜ਼ਾਰ ਦੀ ਵੈੜ ਦੇ ਦਾਂਗੇ,
ਲਓ ਜੀ, ਤੀਹ ਹਜ਼ਾਰ ਦੀ। ਹੋਰ ਛੱਡ ਦਈਏ ਮੈਂ ਦੇਣਾ ਥੋੜੇ ਜੇ।
ਦੋ ਹਜ਼ਾਰ ਹੋਰ ਛੋਟ ਕਰਾ ਲਓ, ਅਠਾਈ ਦੀ।
ਅਠਾਈ ਦੀ। ਲਓ ਜੀ, ਸੱਜਰ ਸੂਈ ਅਠਾਈ ਹਜ਼ਾਰ ਦੀ। ਬਾਕੀ ਇਹ ਤੋਂ ਪਰੇ ਰੱਬ ਦਾ ਨਾਂ ਹੀ ਏ।
ਹਾਂ,
ਤੇ ਆ ਜਾਓ ਹੁਣ ਫੇਰ ਆਪਾਂ ਤੁਹਾਨੂੰ ਦੂਜੇ ਨੰਬਰ ਤੇ। ਇਹ ਵੈੜ ਭਾਜੀ ਕਿੰਨਵਾਂ ਸੂਆ ਸੂਈ ਆ?
ਇਹ ਇਹ ਵੀ ਦੂਜਾ ਸੂਆ ਸੂਈ ਜੋ।
ਅੱਛਾ ਜੀ,
ਹਾਂਜੀ, ਇਹਦੇ ਥੱਲੇ ਬੋਲਾ ਪੰਦਰਾਂ ਕਿਲੋ ਹੋਊਗਾ ਟਾਈਮ ਲੀਟਰ ਵਾਲਾ, ਪਰਸੋਂ ਦੀ ਸੂਈ ਜੋ।
ਠੀਕ ਹੈ ਠੀਕ ਹੈ ਜੀ। ਲਓ ਜੀ ਪੰ ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਦੁੱਧ ਦੇ ਬਾਈ ਤੇਈ ਕਿਲੋ ਦੀ ਗਰੰਟੀ ਭਰੂਗੀ। ਬਾਕੀ ਠੰਡੀ ਧੀਰੀ ਬੜੀ ਆ।
ਲਓ ਜੀ, ਪੰਡਾਂ ਪਾਈਆਂ ਕਰਮ ਵਾਲੀ ਨੇ। ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਅੱਜ ਦੂਜਾ ਦਿਨ ਹੈ।
ਦੂਜਾ ਦਿਨ ਅੱਜ ਬੌਲਾ ਹੀ ਆ।
ਹਾਂਜੀ, ਬੋਲਾ ਹੀ ਆ।
ਪੰਦਰਾਂ ਲੀਟਰ।
ਹਾਂਜੀ, ਆ ਬੋਲਾ ਵੇਖ ਸਕਦੇ ਜੀ।
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਲੀਟਰ ਬੌਲਾ ਹੀ ਅਜੇ ਤਿਆਰ ਹੈ ਇਹਦੇ ਕੋਲ।
ਬਾਕੀ ਸੀਲ ਪੱਟੀ ਬੜੀ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲੈ ਜਾਓ ਲੈ ਜਾਓ, ਕੋਈ ਨਹੀਂ। ਬੱਚੇ ਕੋ ਭਾਈ ਦੀ ਲੈ ਜਾਓ ਅੰਦਰ,
ਉਹ ਬੱਚੇ ਨੂੰ
ਫੇਸ ਕੁਆਲਿਟੀ ਤੇ ਕੱਦ ਵਜਨ ਇਹਦਾ ਵੀ ਆ ਗਿਆ ਵਾ ਚੰਗਾ, ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਬਹੁਤ ਹੀ ਜ਼ਿਆਦਾ ਆ ਗਈਆਂ ਵਾ। ਇਹ ਬਾਈ ਕਿੰਨਾ ਕੱਢੂ ਜਾਊ ਦੁੱਧ?
ਇਹ ਦੁੱਧ ਵੀਹ ਬਾਈ ਕਿਲੋ ਦੀ ਜਿਹੜੀ ਗਰੰਟੀ ਹੈ ਜੀ, ਪੰਦਰਾਂ ਸੋਲਾਂ ਕਿਲੋ ਬੋਲਾ ਹੀ ਹੋਊਗਾ ਇਸ ਟਾਈਮ।
ਠੀਕ ਹੈ। ਲਓ ਜੀ, ਵੀਹ ਬਾਈ ਲੀਟਰ। ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਵੀਹ ਬਾਈ ਲੀਟਰ ਵਾਲੀ ਵਹਿੜ ਆ। ਤੇ ਇਹਦਾ ਮੁੱਲ ਕੀ ਕਰਨਾ ਬਾਈ?
ਇਹਦਾ ਮੁੱਲ ਸ਼ਾਹ ਜੀ ਪਚਵੰਜਾ ਹਜ਼ਾਰ ਆ।
ਅੱਛਾ ਜੀ, ਇਹ ਹਾਂ ਨਾ ਕਿੰਨੇ ਦੀ?
ਹਾਂਜੀ, ਹਾਂ ਨਾ ਦੋ ਘੱਟ ਪੰਜਾਹ ਹੀ ਦੇ ਦੇਣੀ।
ਅੜਤਾਲੀ ਦੀ।
ਹਾਂਜੀ,
ਹੋਰ ਕਰ ਦਈਏ ਥੋੜੇ ਜਿਹੇ।
ਦੋ ਹਜ਼ਾਰ ਹੋਰ ਛੱਡਦਾ ਜਾ ਤੁਹਾਡੇ ਵਾਸਤੇ, ਛਿਆਲੀ ਦੀ।
ਛਿਆਲੀ ਦੀ। ਲਓ ਜੀ, ਛਿਆਲੀ ਹਜ਼ਾਰ ਦੀ ਸੱਜਰ ਸੂਈ।
ਉਹ 'ਚ ਹੁਣ ਸੌ ਰੁਪਿਆ ਛੋੜ ਹੀ ਹੋਊਗੀ ਸ਼ਾਹ ਜੀ।
ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਨਿੱਕੇ ਨਿੱਕੇ ਰੇਟ ਆ ਬਾਈ ਦੇ ਤੇ ਪਸ਼ੂ ਚੰਗੇ ਆ ਬਾਈ ਦੇ ਕੋਲ।
ਦੁੱਧ ਸੋਲਾਂ ਕਿਲੋ ਬੋਲੀ ਹੋਊਗੀ ਇਸ ਲਈ।
ਅੱਛਾ ਜੀ। ਤੇ ਭਈਆ ਤੀਜੇ ਨੰਬਰ ਤੇ ਇਹ ਕਿਦਾਂ ਗੱਭਣ?
ਹਾਂਜੀ, ਇਹ ਗੱਬਣ ਜੋ ਵੱਛੀ।
ਅੱਛਾ ਜੀ। ਲਓ ਜੀ, ਜਰਸੀ ਆ ਗਈ ਏ।
ਹਾਂਜੀ,
ਇਹ ਕਿੰਨਾ ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂਈ ਹੋਇਆ ਸੀ।
ਠੀਕ ਹੈ। ਲਓ ਜੀ, ਦੂਜਾ ਸੂਆ ਸੂ। ਕਿੰਨਾ ਟਾਈਮ ਖੜਦੀ ਹੈ ਜੇ?
ਇਹ ਦਿਨ ਇਹ ਚਾਰ ਪੰਜ ਖੜਦੀ ਏ।
ਠੀਕ ਹੈ। ਲਓ ਜੀ, ਚਾਰ ਪੰਜ ਦਿਨ ਅਜੇ।
ਬਾਕੀ ਥਣ ਬਹਾਨੇ ਦੀ ਇਹਦੀ ਵੀ ਗਰੰਟੀ ਹੋਊਗੀ।
ਅੱਛਾ ਜੀ, ਠੀਕ ਆ।
ਹਾਂ,
ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ।
ਲੈ ਆਓ।
ਤੇ ਇਹ ਬਈ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਭਾਜੀ ਅਰਮਾਨ ਨਾਲ ਪੰਦਰਾਂ ਸੋਲਾਂ ਕਿਲੋ ਵੱਛੀ ਜਿਹੜੀ ਭਰੀ ਜਾਊਗੀ।
ਅੱਛਾ ਜੀ,
ਬਾਕੀ ਚਵਾ ਚੂ ਬਹੁਤ ਸੋਹਣਾ ਤੇ ਹੁਣ ਬਹੁਤ ਸਾਫ਼ ਆ।
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਸੋਲਾਂ ਲੀਟਰ ਇਹ ਵੀ ਦੁੱਧ ਭਰੀ ਜਾਊਗੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਬੈਠ ਦੇ। ਇਹਦਾ ਮੁੱਲ ਬਾਈ ਯਾਰ
ਇਹਦਾ ਮੁੱਲ ਬਾਈ ਜੀ ਜਿਹੜਾ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ ਕਰੀਏ ਜਾਇਜ਼।
ਹਾਂਜੀ, ਹਜ਼ਾਰ ਛੱਡ ਦਾਂਗੇ ਚਾਲੀ ਚੋਂ।
ਚਾਲੀ ਚੋਂ ਇੱਕ ਹੋਰ ਛੱਡ ਦਈਏ, ਅਠੱਤੀ ਹਜ਼ਾਰ ਦੀ।
ਹਾਂਜੀ, ਉਹ ਚੋਂ ਸੌ ਇਸ ਵਾਰ ਸੌ ਛੋੜ ਹੀ ਹੋਣੀ ਜੀ।
ਠੀਕ ਹੈ, ਲਓ ਜੀ, ਅਠੱਤੀ ਹਜ਼ਾਰ ਦੀ ਬਿਲਕੁਲ ਤਿਆਰ ਹੀ ਆ ਤੇ ਪੰਦਰਾਂ ਸੋਲਾਂ ਲੀਟਰ ਦੁੱਧ ਕੱਢੀ ਜਾਣਾ ਰਮਾਨ ਨਾਲ। ਤੇ ਚੌਥੇ ਨੰਬਰ ਤੇ ਬਾਈ ਇਹ ਵੀ ਗੱਭਣ, ਇਹ ਕਿੰਨਵਾਂ ਸੂਆ ਸੂਗੀ?
ਹਾਂਜੀ, ਇਹ ਵੀ ਗੱਭਣ। ਇਹ ਭਾਈ ਦੂਜਾ ਸੂਆ ਸੂਣੀ ਆ, ਮੂੰਹੋਂ ਵੱਛੀ ਛਿੱਗੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਦੂਜਾ ਸੂਆ ਇਹਨੇ ਵੀ ਸੋਹਣਾ ਤੇ ਛੇ ਦੰਦ ਆ ਮੂੰਹ ਹੋ ਜੇ, ਇਹ ਵੀ ਕ੍ਰਾਸ ਦੇ ਵਿੱਚ ਆ ਗਈ ਜੇ। ਇਹ ਕਿੰਨਾ ਟਾਈਮ ਲੈ ਜੂ ਅਜੇ?
ਇਹ ਦਿਨ ਹੀ ਅੱਠ ਘੱਟ ਦੀ ਹਾਂਜੀ,
ਅੱਠ। ਠੀਕ ਆ, ਲਓ ਜੀ, ਅੱਠ ਦਸ ਦਿਨ ਲੈ ਜੂਗੀ ਕਰਮ ਵਾਲੀ ਜੇ। ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਤੇ ਮੁੱਠੀਦਾਰ ਥਣ ਲੱਗਾ ਪਿਆ ਵਾ। ਇਹ ਕਿੰਨਾ ਕੱਢੀ ਜਾਊ ਦੁੱਧ?
ਇਹ ਦੁੱਧ ਵੀਹ ਕਿਲੋ ਦੀ ਗਰੰਟੀ ਹੈ ਜੀ। ਇਹਨੇ ਸੋਲਾਂ ਸਤਾਰਾਂ ਕਿਲੋ ਪਹਿਲੇ ਨੇ ਭਰਿਆ।
ਕਿੰਨਾ? ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਸੋਲਾਂ ਸਤਾਰਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ ਤੇ ਚੱਡੇ ਤੇ ਨਾਲਾਂ ਨੂੜਾਂ ਬਹੁਤ ਹੀ ਚੰਗੀਆਂ ਇਹਦੇ ਵੀ ਆ ਗਈਆਂ ਤੇ ਥਣ ਵੀ ਮੁੱਠੀ ਵਾਲਾ ਲੱਗਾ ਪਿਆ ਵਾ। ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਇਹਦਾ ਮੁੱਲ ਸ਼ਾਹ ਜੀ ਬਵੰਜਾ ਹਜ਼ਾਰ ਰੁਪਏ।
ਅੱਛਾ ਜੀ, ਇਹ ਕਰੀਏ ਅੰਦਰ ਪੰਜਾਹ ਤੋਂ,
ਹਾਂਜੀ, ਕਰ ਦੋ ਹਜ਼ਾਰ ਕਰ ਦੋ
ਇਹ ਹਜ਼ਾਰ ਇੱਕ ਹੋਰ ਅੜਤਾਲੀ ਦੀ।
ਅੜਤਾਲੀ ਦੇ। ਪਰ ਕੀ ਵੈੜ ਦੀ ਇਹਦੀ ਵੀ ਗਰੰਟੀ ਹੋਊ ਵੀਹ ਲੀਟਰ ਦੀ।
ਅੱਛਾ ਜੀ,
ਬਹੁਤੀ ਵੈੜ ਇਹ ਖੁੱਲਣੀ ਆ, ਦਿਨ ਅੱਠ ਵਛੀ ਖੜਦੀ ਆ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਵੈੜ ਬਾਨੀ ਬੜੀ ਹੈ, ਜਿਹੜੀ ਬਾਨੀ ਬਹੁਤ ਸਾਫ਼ ਹੈ ਵੈੜ।
ਠੀਕ ਹੈ। ਲਓ ਜੀ, ਪਹਿਲੀ ਵੀਡੀਓ ਦੇ ਰੇਟ ਵੀ ਬੰਬ ਹੀ ਬਾਈ ਨੇ ਕੀਤੇ ਆ ਤੇ ਬਿਲਕੁਲ ਹੀ ਨਾਰਮਲ ਰੇਟ ਕੀਤੇ ਆ ਵੈੜਾਂ ਦੇ ਹਿਸਾਬ ਨਾਲ। ਉਹ ਵੀ ਪਾਉਣੀ ਬਾਈ?
ਨਹੀਂ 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 ਨਹੀਂ।
ਠੀਕ, ਉਹ ਘਰ ਰੱਖੀ। ਠੀਕ ਹੈ। ਲਓ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਕੋਈ ਪਸ਼ੂ ਖਰੀਦਦਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।